ਇਹ ਕੋਠੀ ਜਿਹੜੀ ਬਣਾਈ ਗਈ ਸੀ, ਉਹ ਨਸ਼ੇ ਦੀ ਜਿਹੜੀ ਅ, ਨਸ਼ੇ ਰਾਹੀਂ ਜਿਹੜੀ ਉਹ ਕਮਾਈ ਗਈ ਸੀ, ਉਹ ਕਮਾਈ ਨਾਲ ਬਣਾਈ ਗਈ ਸੀ ਤੇ ਇਹਦੀ ਇੱਕ ਕਾਰ ਵੀ ਜ਼ਬਤ ਕੀਤੀ ਗਈ ਸੀ ਜਿਹੜੀ ਰਜਨੀ ਬਾਲਾ ਦੇ ਬੇਟੇ ਦੇ ਨਾਂ ਤੇ ਸੀਗੀ। ਉਹ ਕਾਰ ਥਾਣੇ 'ਚ ਖੜੀ ਹੈ, ਉੱਥੇ ਤੁਹਾਨੂੰ ਦਿਖਾ ਦਾਂਗੇ। ਉਹ ਅਸੀਂ ਇਹਨੂੰ ਅੱਜ ਕੁਰਕ ਕਰਕੇ, ਇਹਦੇ ਤੇ ਸੀਲ ਲਗਾ ਕੇ, ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਬਾਰਾ ਉਹਨਾਂ ਨੂੰ ਡੀਆਰਓ ਸਾਹਿਬ ਨੂੰ ਭੇਜਣਗੇ, ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਵਾਸਤੇ ਤੇ ਪੈਸਾ ਸਰਕਾਰ ਦੇ ਖਤ- ਖਜ਼ਾਨੇ ਜਮ੍ਹਾਂ ਕਰਾਇਆ ਜਾਏਗਾ।
ਨਸ਼ਾ ਵੇਚ ਕੇ ਬਣਾਈ ਮਹਿਲਾ ਨੇ ਕਰੋੜਾਂ ਦੀ ਪ੍ਰਾਪਰਟੀ, ਜਿਸ ਤੇ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ। ਤਾਂ ਵੱਡੀ ਕਾਰਵਾਈ ਕਰਦਿਆਂ ਸਾਰੀ ਪ੍ਰਾਪਰਟੀ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਾਰੀ ਹੈ ਤੇ ਲਗਾਤਾਰ ਨਸ਼ਾ ਤਸਕਰਾਂ ਦੀ ਧਰ ਪਕੜੀ ਜਾ ਰਹੀ ਹੈ, ਤੇ ਇਸੇ ਦਰਮਿਆਨ ਨਸ਼ਾ ਤਸਕਰੀ ਦੇ ਪੈਸਿਆਂ ਦੇ ਨਾਲ ਬਣਾਈ ਗਈ ਜਾਇਦਾਦ ਨੂੰ ਵੀ ਸੀਜ਼ ਕੀਤਾ ਜਾ ਰਿਹਾ ਹੈ। ਮੋਗਾ ਦੇ ਬਾਘਾ ਪੁਰਾਣਾ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਡੀਐਸਪੀ ਦਲਬੀਰ ਸਿੰਘ ਤੇ ਤਹਿਸੀਲਦਾਰ ਅਸ਼ਵਨੀ ਕੁਮਾਰ ਦੇ ਵੱਲੋਂ ਬਾਘਾ ਪੁਰਾਣਾ ਦੇ ਵਿੱਚ ਨਸ਼ਾ ਤਸਕਰ ਰਜਨੀ ਬਾਲਾ ਦੀ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਹੈ, ਉਸ ਉੱਤੇ ਕਾਰਵਾਈ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਾਰਕੀਟ ਦੇ ਵਿੱਚ ਇਸ ਦੀ ਪ੍ਰਾਪਰਟੀ ਦੀ ਵੈਲਿਊ, ਜਿੱਥੇ ਇੱਕ ਕੋਠੀ ਤੇ ਇੱਕ ਗੱਡੀ ਜਿਸ ਦੀ ਕੀਮਤ ਪਚਾਸੀ ਲੱਖ ਰੁਪਏ ਹੈ, ਤਾਂ ਸਰਕਾਰ ਨੂੰ ਇਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ।
ਇਹ ਜਲਦੀ ਹੀ ਅੱਜ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਿਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜ ਦਿਆਂਗੇ ਤੇ ਕੁਰਕੀ ਡੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜਾਏਗੀ, ਇਹਨੂੰ ਅਸੀਂ ਸੇਲ ਤੇ ਲਾ ਦਾਂਗੇ। ਇਹ ਉਹਨਾਂ ਦੀ ਆਪਣੀ ਪਰਚੇਜ਼ ਕੀਤੀ ਹੋਈ ਸੀ।
ਠੀਕ ਹੈ ਜੀ।
ਹਾਂਜੀ।
ਇਹ
ਛੇ ਮਰਲੇ।
ਇਹ ਕੋਠੀ ਜਿਹੜੀ ਬਣਾਈ ਗਈ ਸੀ, ਉਹ ਨਸ਼ੇ ਦੀ ਜਿਹੜੀ ਅ, ਨਸ਼ੇ ਰਾਹੀਂ ਜਿਹੜੀ ਉਹ ਕਮਾਈ ਗਈ ਸੀ, ਉਹ ਕਮਾਈ ਨਾਲ ਬਣਾਈ ਗਈ ਸੀ। ਇਸ ਕਰਕੇ ਮੁਕੱਦਮਾ ਨੰਬਰ ਚਾਲੀ ਦੋ ਹਜ਼ਾਰ ਪੰਦਰਾਂ ਦਾ, ਜਿਹਦੇ 'ਚ ਰਜਨੀ ਬਾਲਾ ਕੋਲੋਂ ਦੋ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ, ਉਸ ਮੁਕੱਦਮੇ 'ਚ ਅਸੀਂ ਇਹਦਾ ਪਹਿਲਾਂ ਫਰੀਜ਼ਿੰਗ ਕਰਕੇ, ਐਸਐਚਓ ਵੱਲੋਂ, ਮੌਕੇ ਦੇ ਐਸਐਚਓ ਵੱਲੋਂ ਫਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ। ਉਹਨਾਂ ਤੋਂ ਉਹ ਆਰਡਰ ਦੋ ਹਜ਼ਾਰ ਵੀਹ ਦੇ ਵਿੱਚ ਕਨਫਰਮ ਹੋ ਗਿਆ ਸੀਗਾ। ਉਦੋਂ ਇਹ ਕੋਠੀ ਦੀ ਵੈਲਿਊ ਤੇਈ ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜ਼ਬਤ ਕੀਤੀ ਗਈ ਸੀ ਜਿਹੜੀ ਰਜਨੀ ਬਾਲਾ ਦੇ ਬੇਟੇ ਦੇ ਨਾਂ ਤੇ ਸੀਗੀ। ਉਹ ਕਾਰ ਥਾਣੇ 'ਚ ਖੜੀ ਹੈ, ਉੱਥੇ ਤੁਹਾਨੂੰ ਦਿਖਾ ਦਾਂਗੇ। ਉਹ ਕਾਰ ਵੀ ਆਈ ਟਵੰਟੀ ਕਾਰ ਹੈਗੀ ਆ, ਉਹਦੀ ਵੈਲਿਊ ਤਕਰੀਬਨ ਸੱਤ ਲੱਖ ਸੱਠ ਹਜ਼ਾਰ ਸੀਗੀ। ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕੱਦਮੇ 'ਚ, ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫਰੀਜ਼ ਕੀਤਾ ਜਾਵੇ, ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਫਿਰ ਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ। ਉਹ ਆਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ, ਪਰ ਉਸ 'ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਹੈ, ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ, ਨਾ ਲਈ ਜਾਵੇ ਮੇਰੀ ਪ੍ਰਾਪਰਟੀ, ਮੇਰੀ ਹੋਰ ਸਰੋਤਾਂ ਸਰੋਤਾਂ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ। ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲੇ ਇਹ ਆਰਡਰ ਆ ਚੁੱਕਿਆ ਹੈ। ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ, ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਬਾਰਾ ਉਹਨਾਂ ਨੂੰ ਡੀਆਰਓ ਸਾਹਿਬ ਨੂੰ ਭੇਜਣਗੇ। ਫਿਰ ਡੀਆਰਓ ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹਾ ਦੇ, ਉਹਨਾਂ ਨੇ ਇਹਨੂੰ ਕੁਰਕੀ ਦੇ ਆਰਡਰ ਪਾਸ ਕਰਨੇ ਆ। ਉਹ ਥੋੜੇ ਆਉਣ ਵਾਲੇ ਸਮੇਂ 'ਚ ਇਹਦੀ ਕੁਰਕੀ ਕਰਾਈ ਜਾਏਗੀ, ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਵਾਸਤੇ ਤੇ ਪੈਸਾ ਸਰਕਾਰ ਦੇ ਖਤ- ਖਜ਼ਾਨੇ ਜਮ੍ਹਾਂ ਕਰਾਇਆ ਜਾਏਗਾ।